ਪਿਆਰੇ ਸਾਧ ਸੰਗੀ ਜਨੋ, ਅਸੀਂ ਅੱਜ ਇੱਕ ਅਜਿਹੀ ਯਾਤਰਾ ਦੀ ਗੱਲ ਕਰਨ ਜਾ ਰਹੇ ਹਾਂ ਜੋ ਨਾ ਰਸਤੇ ਉੱਤੇ ਚੱਲੀ ਜਾਂਦੀ ਹੈ, ਨਾ ਨਕਸ਼ੇ ਨਾਲ। ਇਹ ਯਾਤਰਾ ਮਨ ਦੇ ਅੰਦਰੋਂ ਰੂਹ ਵੱਲ ਜਾਂਦੀ ਹੈ। ਕਈ ਵਾਰੀ ਮਨੁੱਖ ਸਾਰੀ ਦੁਨੀਆ ਘੁੰਮ ਆਉਂਦਾ ਹੈ, ਪਰ ਜਦ ਤੱਕ ਉਹ ਆਪਣੇ ਅੰਦਰ ਨਹੀਂ ਝਾਤਦਾ, ਅਸਲ ਸਫ਼ਰ ਅਧੂਰਾ ਰਹਿੰਦਾ ਹੈ। ਆਓ ਅੱਜ ਅਸੀਂ ਅਸਲ ਯਾਤਰਾ, ਅਧਿਆਤਮਿਕ ਯਾਤਰਾ ਦੀ ਗੱਲ ਕਰੀਏ। ਦੁਨਿਆਵੀ ਕਥਾ ਦੀ ਸ਼ੁਰੂਆਤ। ਜੀਵਨ ਇੱਕ ਵੱਡੀ ਵਿੱਦਿਆ ਲਈ ਕਿਤਾਬ ਹੈ। ਹਰ ਦਿਨ ਇੱਕ ਨਵਾਂ ਪਾਠ ਪੜ੍ਹਾਉਂਦਾ ਹੈ। ਅਸੀਂ ਅੱਜ ਉਸ ਯਾਤਰਾ ਦੀ ਸ਼ੁਰੂਆਤ ਬਾਰੇ ਸੋਚਾਂਗੇ, ਜਿੱਥੇ ਮਨੁੱਖ ਮਿਹਨਤ, ਨੈਤਿਕਤਾ ਤੇ ਹੌਸਲੇ ਨਾਲ ਆਪਣਾ ਰਸਤਾ ਬਣਾਉਂਦਾ ਹੈ। ਜ਼ਿੰਦਗੀ ਦੀ ਰਾਹਦਾਰੀ ਚੁੱਪ ਨਹੀਂ ਰਹਿੰਦੀ। ਹਰ ਕਦਮ ਸਾਨੂੰ ਜਾਂ ਪਰਖਦਾ ਹੈ ਜਾਂ ਸਿਖਾਉਂਦਾ ਹੈ। ਆਓ ਅਸੀਂ ਅੱਜ ਜਾਣੀਏ ਕਿ ਇੱਕ ਸਧਾਰਨ ਜੀਵਨ ਨੂੰ ਅਸਾਧਾਰਨ ਕਿਵੇਂ ਬਣਾਇਆ ਜਾ ਸਕਦਾ ਹੈ। ਦੁਨਿਆਵੀ ਕਥਾ ਦੀ ਸ਼ੁਰੂਆਤ। ਮਨੁੱਖ ਦੋ ਜਹਾਨਾਂ ਵਿੱਚ ਵਸਦਾ ਹੈ, ਇੱਕ ਬਾਹਰੀ ਜਹਾਨ, ਜਿੱਥੇ ਰੋਜ਼ੀ ਰੋਟੀ, ਰਿਸ਼ਤੇ ਤੇ ਦੁਨੀਆ ਹੈ, ਤੇ ਦੂਜਾ ਅੰਦਰੂਨੀ ਜਹਾਨ, ਜਿੱਥੇ ਚਿੰਤਨ, ਚੁੱਪ ਤੇ ਚੇਤਨਾ ਹੈ। ਅਸੀਂ ਅੱਜ ਦੋਹਾਂ ਜਹਾਨਾਂ ਦੇ ਸੰਤੁਲਨ ਬਾਰੇ ਗੱਲ ਕਰਾਂਗੇ। ਕਹਾਣੀ ਤਾਂ ਹਰ ਰੋਜ਼ ਲਿਖੀ ਜਾਂਦੀ ਹੈ, ਕਦੇ ਬਾਹਰ ਦੀ, ਕਦੇ ਅੰਦਰ ਦੀ, ਪਰ ਅਸਲ ਕਥਾ ਤਾਂ ਉਹੀ ਹੁੰਦੀ ਹੈ ਜੋ ਦਿਲ ਨੂੰ ਛੂ ਜਾਏ, ਰੂਹ ਨੂੰ ਜਗਾਏ। ਆਓ ਅਜਿਹੀ ਕਥਾ ਅੱਜ ਸਾਂਝੀ ਕਰੀਏ। ਅੱਜ ਅਸੀਂ ਤੁਹਾਨੂੰ ਆਪਣੀ ਇਸ ਵੀਡੀਓ ਰਾਹੀਂ ਅਧਿਆਤਮਿਕ ਪੜ੍ਹਾਈ ਤੇ ਦੁਨਿਆਵੀ ਪੜ੍ਹਾਈ ਬਾਰੇ ਵਿਚਾਰ ਕਰਾਂਗੇ। ਅਧਿਆਤਮਿਕ ਪੜ੍ਹਾਈ ਤੇ ਦੁਨਿਆਵੀ ਪੜ੍ਹਾਈ ਦੋਵੇਂ ਮਨੁੱਖੀ ਜੀਵਨ ਦੇ ਮਹੱਤਵਪੂਰਨ ਪੱਖ ਹਨ। ਦੋਹਾਂ ਦੀ ਸ਼ੁਰੂਆਤ ਕਰਨ ਲਈ ਤੁਹਾਨੂੰ ਸਪਸ਼ਟ ਦਿਸ਼ਾ ਤੇ ਨੀਂਹ ਰੱਖਣੀ ਪੈਂਦੀ ਹੈ। ਆਓ ਦੋਹਾਂ ਦੀ ਸ਼ੁਰੂਆਤ ਦੀ ਰਾਹਦਾਰੀ ਨੂੰ ਵੇਖੀਏ। ਬਾਬਾ ਜੀ ਆਪਣੇ ਸੰਗੀ ਸਾਥੀਆਂ ਨੂੰ ਸਮੇਂ-ਸਮੇਂ ਤੇ ਦੁਨਿਆਵੀ ਪੜ੍ਹਾਈ ਦੀਆਂ ਉਦਾਹਰਨਾਂ ਦੇ ਕੇ ਭਗਤੀ ਮਾਰਗ ਦੀਆਂ ਜੁਗਤੀਆਂ ਸਮਝਾਉਂਦੇ ਰਹਿੰਦੇ ਹਨ ਤੇ ਜੋ ਜੀਵ ਦੀ ਅਵਸਥਾ ਬਾਰੇ ਬਿਆਨ ਕਰਦੀਆਂ ਹਨ, ਉਹ ਇਸ ਪ੍ਰਕਾਰ ਹਨ। ਅਧਿਆਤਮਿਕ ਪੜ੍ਹਾਈ ਤੇ ਦੁਨਿਆਵੀ ਪੜ੍ਹਾਈ। ਜਦੋਂ ਕੋਈ ਬੱਚਾ ਸਕੂਲ ਜਾਂਦਾ ਹੈ ਤਾਂ ਸਕੂਲ ਦੀ ਪੂਰੀ ਵਰਦੀ ਪਾ ਕੇ ਜਾਂਦਾ ਹੈ, ਸਮੇਂ ਸਿਰ ਸਕੂਲ ਜਾਂਦਾ ਹੈ, ਕਲਾਸ ਵਿੱਚ ਚੰਗੇ ਬੱਚੇ ਦੀ ਤਰ੍ਹਾਂ ਬੈਠਦਾ ਹੈ, ਹਰ ਕਲਾਸ ਵਿੱਚ ਹਰ ਵਿਸ਼ੇ ਦੀ ਪੜ੍ਹਾਈ ਧਿਆਨ ਨਾਲ ਪੜ੍ਹਦਾ ਹੈ, ਹਰ ਅਧਿਆਪਕ ਦੀ ਇੱਜ਼ਤ ਕਰਦਾ ਹੈ, ਹਰ ਕੰਮ ਸਕੂਲ ਦੇ ਅਨੁਸ਼ਾਸਨ ਮੁਤਾਬਿਕ ਕਰਦਾ ਹੈ, ਘਰ ਆ ਕੇ ਉਸ ਪੜ੍ਹਾਈ ਅਨੁਸਾਰ ਚੱਲਦਾ ਹੈ, ਭਾਵ ਘਰ ਦੇ ਸਾਰੇ ਕੰਮ ਇਮਾਨਦਾਰੀ ਨਾਲ ਕਰਦਾ ਹੈ, ਜਿਸ ਤਰ੍ਹਾਂ ਸਮੇਂ ਸਿਰ ਉੱਠਣਾ, ਦੰਦਾਂ ਦੀ ਸਫਾਈ, ਇਸ਼ਨਾਨ ਕਰਨਾ, ਸਭ ਦਾ ਸਤਿਕਾਰ ਤੇ ਸਭ ਨਾਲ ਪਿਆਰ ਨਾਲ ਬੋਲਣਾ, ਸਕੂਲੋਂ ਮਿਲਿਆ ਕੰਮ ਸਮੇਂ ਸਿਰ ਕਰਨਾ, ਸਮੇਂ ਸਿਰ ਖੇਡਣਾ, ਸਮੇਂ ਸਿਰ ਸੋਣਾ, ਸਮੇਂ ਦਾ ਸਹੀ ਉਪਯੋਗ ਕਰਨਾ। ਤੇ ਕੀ ਉਹ ਬੱਚਾ ਕਦੀ ਫੇਲ ਹੋਵੇਗਾ? ਨਹੀਂ, ਕਦੀ ਫੇਲ ਨਹੀਂ ਹੋਵੇਗਾ। ਇਸੇ ਤਰ੍ਹਾਂ ਜਦੋਂ ਜੀਵ ਆਪਣੇ ਧਰਮ ਸਥਾਨ ਤੇ ਜਾਂਦਾ ਹੈ, ਜਿਸ ਤਰ੍ਹਾਂ ਸਿੱਖ ਗੁਰਦੁਆਰੇ ਜਾਂਦਾ ਹੈ, ਤਾਂ ਪੰਜ ਕਕਾਰੀ ਵਰਦੀ ਪਾਉਂਦਾ ਹੈ, ਅੰਮ੍ਰਿਤ ਛਕਦਾ ਹੈ, ਭਾਵ ਗੁਰੂ ਧਾਰਨ ਕਰਦਾ ਹੈ, ਸਿੱਖ ਧਰਮ ਵਿੱਚ ਦਾਖਲਾ ਲੈਂਦਾ ਹੈ, ਸਮੇਂ ਸਿਰ ਉੱਠਦਾ ਹੈ, ਦੰਦਾਂ ਦੀ ਸਫਾਈ, ਇਸ਼ਨਾਨ ਕਰਨਾ, ਸਭ ਦਾ ਸਤਿਕਾਰ, ਸਭ ਨਾਲ ਪਿਆਰ ਨਾਲ ਬੋਲਣਾ, ਸਮੇਂ ਸਿਰ ਸੋਣਾ, ਸਮੇਂ ਦਾ ਸਹੀ ਉਪਯੋਗ ਕਰਨਾ, ਗੁਰੂ ਘਰ ਬੈਠ ਕੇ ਬਾਣੀ ਨੂੰ ਸੁਣਨਾ, ਸਮਝਣਾ, ਗੁਰੂ ਦੀ ਦੱਸੀ ਰੱਬੀ ਮਰਿਆਦਾ ਅਨੁਸਾਰ ਜੀਵਨ ਜੀਣਾ, ਘਰ ਸਮਾਜ ਵਿੱਚ ਉਸ ਨੂੰ ਕਮਾਉਣਾ, ਉਸ ਤੇ ਪਹਿਰਾ ਦੇਣਾ, ਉਸ ਨੂੰ ਸਰੀਰ ਤੇ ਹੰਢਾਉਣਾ, ਕੀ ਉਹ ਕਦੀ ਫੇਲ ਹੋਵੇਗਾ? ਜੀ, ਕਦੀ ਨਹੀਂ ਹੋਵੇਗਾ। ਉਹ ਪਾਸ ਹੀ ਹੋਵੇਗਾ, ਭਾਵ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਹੀ ਜਾਏਗਾ।
ਅਧਿਆਤਮਿਕ ਪੜ੍ਹਾਈ ਦਾ ਸਮਾਂ ਤੇ ਦੁਨਿਆਵੀ ਪੜ੍ਹਾਈ ਦਾ ਸਮਾਂ। ਜੇਕਰ ਕੋਈ ਬੱਚਾ PhD ਕਰਦਾ ਹੈ ਤਾਂ ਉਸ ਨੂੰ ਘੱਟੋ ਘੱਟ 23 ਸਾਲ ਲੱਗਦੇ ਹਨ। ਜਿਉਂ-ਜਿਉਂ ਕਲਾਸਾਂ ਵੱਡੀਆਂ ਹੁੰਦੀਆਂ ਹਨ, ਉਸ ਦੀ ਪੜ੍ਹਾਈ ਵੱਧਦੀ ਜਾਂਦੀ ਹੈ। PhD ਦੀ ਡਿਗਰੀ ਲੈਣ ਲਈ ਆਪਣੇ ਜਵਾਨੀ ਵਾਲੇ ਜੀਵਨ ਦਾ 74% ਸਮਾਂ ਲੱਗਦਾ ਹੈ, ਜਿਸ ਨਾਲ ਸਿਰਫ ਡਿਗਰੀ ਮਿਲਦੀ ਹੈ, ਨੌਕਰੀ ਅਜੇ ਬਾਅਦ ਵਿੱਚ। ਅਧਿਆਤਮਿਕ ਪੜ੍ਹਾਈ ਦਾ ਸਮਾਂ ਪਹਿਲੇ ਪਹਿਲ ਅੰਮ੍ਰਿਤ ਵੇਲੇ ਨਿਤਨੇਮ, ਗੁਰੂ ਘਰ ਸੰਗਤ, ਸ਼ਾਮ ਨੂੰ ਨਿਤਨੇਮ ਤੇ ਫਿਰ ਅੰਦਰਲੀ ਧਾਰਮਿਕ ਕਲਾਸ ਮੁਤਾਬਿਕ ਸਿਲੇਬਸ ਬਦਲਦਾ ਰਹਿੰਦਾ ਹੈ। ਜਿਵੇਂ ਗੁਰੂ ਘਰ ਦੀ ਸੇਵਾ, ਗੁਰਬਾਣੀ ਸੁਣਨੀ, ਗੁਰਬਾਣੀ ਪੜ੍ਹਨੀ, ਗੁਰਬਾਣੀ ਸਮਝਣੀ, ਗੁਰਬਾਣੀ ਕਮਾਉਣੀ, ਅਮਲ ਵਿੱਚ ਲਿਆਉਣੀ, ਗੁਰਬਾਣੀ ਅਨੁਸਾਰ ਜੀਵਨ ਜੀਣਾ, ਸਿੱਧੇ ਸਿੱਧੇ ਚੱਲਣਾ, ਰੱਬੀ ਨਿਯਮ ਨੂੰ ਸਮਝਣਾ ਤੇ ਉਸ ਉੱਪਰ ਚੱਲਣਾ, ਨਾਮ ਸਿਮਰਨ ਕਰਨਾ, ਲੋੜਵੰਦ ਦੀ ਮਦਦ ਕਰਨਾ, ਵਿਕਾਰਾਂ ਤੋਂ ਬਚਣਾ। ਇਹ ਸਾਰਾ ਸਿਲੇਬਸ ਕਰਨ ਨੂੰ ਕਿੰਨਾ ਸਮਾਂ ਲੱਗਦਾ ਹੈ? ਜਦੋਂ ਤੁਸੀਂ ਇਸ ਸਿਲੇਬਸ ਅਨੁਸਾਰ ਚੱਲਦੇ ਹੋ ਤਾਂ ਨਤੀਜੇ ਤੁਹਾਡੇ ਸਾਹਮਣੇ ਆਪਣੇ ਆਪ ਆ ਜਾਣਗੇ। ਫਿਰ ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ ਰਹੇਗੀ। ਇੱਕ ਵਾਰ ਇੱਕ ਜਗਿਆਸੂ ਬਾਬਾ ਨੰਦ ਸਿੰਘ ਜੀ ਕੋਲ ਗਿਆ ਤੇ ਫਤਿਹ ਬੁਲਾ ਕੇ ਬੈਠ ਗਿਆ। ਸਮਾਂ ਮਿਲਣ ਤੇ ਉਸਨੇ ਗੱਲਬਾਤ ਸ਼ੁਰੂ ਕੀਤੀ। ਕਹਿੰਦਾ, ਬਾਬਾ ਜੀ, ਸੁਣਿਆ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਹਨ। ਨਾਲ ਹੀ ਅਗਲਾ ਸਵਾਲ ਕੀਤਾ, ਜੇ ਕੀਤੇ ਹਨ ਤਾਂ ਮੈਨੂੰ ਵੀ ਕਰਾਵੋ। ਇਹ ਕਹਿ ਕੇ ਉਹ ਚੁੱਪ ਹੋ ਗਿਆ। ਬਾਬਾ ਨੰਦ ਸਿੰਘ ਜੀ ਸੋਚਣ ਲੱਗੇ, ਜੇ ਮੈਂ ਕਿਹਾ ਨਹੀਂ ਕੀਤੇ ਤਾਂ ਝੂਠ ਹੋ ਜਾਣਾ, ਜੇ ਮੈਂ ਕਿਹਾ ਕੀਤੇ ਤੇ ਇਸਨੇ ਖਹਿੜਾ ਨਹੀਂ ਛੱਡਣਾ ਤੇ ਕਹੇਗਾ ਮੈਨੂੰ ਵੀ ਕਰਾਵੋ। ਬਾਬਾ ਨੰਦ ਸਿੰਘ ਜੀ ਉਸ ਨੂੰ ਕਹਿੰਦੇ, ਬੇਟਾ, ਤੂੰ ਕਿੰਨਾ ਪੜ੍ਹਿਆ ਹੈ? ਉਹ ਕਹਿੰਦਾ, ਜੀ MA ਕੀਤੀ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਤੂੰ ਸਾਨੂੰ MA ਕਰਵਾ ਦੇ, ਅਸੀਂ ਤੈਨੂੰ ਦਰਸ਼ਨ ਕਰਵਾ ਦਿੰਦੇ ਹਾਂ। ਉਹ ਅੱਗੋਂ ਬੋਲਿਆ, ਬਾਬਾ ਜੀ, MA ਕਰਨ ਨੂੰ ਤਾਂ 18 ਸਾਲ ਲੱਗੇ ਹਨ। 18 ਸਾਲ ਪੜ੍ਹਾਈ ਕਰਨੀ ਪਵੇਗੀ। ਸਵੇਰ ਸ਼ਾਮ ਦਿਨ ਰਾਤ ਇੱਕ ਕਰਨਾ ਪੈਂਦਾ ਹੈ, ਤਾਂ ਜਾ ਕੇ MA ਹੁੰਦੀ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ, ਇੱਥੇ ਦੀ ਪੜ੍ਹਾਈ ਵੀ ਇਸੇ ਤਰ੍ਹਾਂ ਦੀ ਹੈ, ਦਿਨ ਰਾਤ ਇੱਕ ਕਰਨਾ ਪੈਂਦਾ ਹੈ, ਤਾਂ ਜਾ ਕੇ ਗੁਰੂ ਖੁਸ਼ ਹੁੰਦਾ ਹੈ। ਜੇ ਕੋਈ ਬੱਚਾ ਪਹਿਲੀ ਕਲਾਸ ਵਿੱਚ ਹੈ ਤਾਂ ਪੇਪਰ ਵੀ ਪਹਿਲੀ ਕਲਾਸ ਵਾਲੇ ਹੋਣਗੇ। ਊੜਾ ਐੜਾ ਈੜੀ ਸੱਸਾ ਹਾਹਾ ਲਿਖਣਾ ਸਿਖਾਇਆ ਜਾਂਦਾ ਹੈ ਤੇ ਫਿਰ ਜ਼ੁਬਾਨੀ ਸੁਣਿਆ ਜਾਂਦਾ ਹੈ। ਉਸ ਤੋਂ ਵੱਡੀ ਕਲਾਸ ਵਿੱਚ ਇੱਕ ਲਾਈਨ ਦਾ ਸਵਾਲ ਤੇ ਇੱਕ ਲਾਈਨ ਦਾ ਜਵਾਬ ਹੁੰਦਾ ਹੈ। ਉਸ ਤੋਂ ਵੱਡੀ ਕਲਾਸ ਵਿੱਚ ਇੱਕ ਲਾਈਨ ਦਾ ਸਵਾਲ ਤੇ ਜਵਾਬ ਇੱਕ ਪੰਨੇ ਦਾ ਹੁੰਦਾ ਹੈ। ਕਲਾਸਾਂ ਵੱਡੀਆਂ ਹੁੰਦੀਆਂ ਗਈਆਂ ਤੇ ਕਿਤਾਬਾਂ ਵੱਧਦੀਆਂ ਗਈਆਂ। ਕਲਾਸਾਂ ਹੋਰ ਵੱਡੀਆਂ ਹੋ ਗਈਆਂ ਤੇ ਕਿਤਾਬਾਂ ਵੀ ਮੋਟੀਆਂ ਹੋ ਗਈਆਂ। ਉਸ ਤੋਂ ਵੱਡੀ ਕਲਾਸ ਵਿੱਚ ਇੱਕ ਲਾਈਨ ਦਾ ਸਵਾਲ ਤੇ ਜਵਾਬ 5 ਪੰਨੇ ਦਾ ਹੁੰਦਾ ਹੈ। ਸਭ ਤੋਂ ਵੱਡੀਆਂ ਕਲਾਸਾਂ ਵਿੱਚ ਸਵਾਲ ਕਿਹੜਾ ਆਉਣਾ ਹੈ ਇਹ ਵੀ ਪਤਾ ਨਹੀਂ ਹੁੰਦਾ, ਜਵਾਬ ਵੀ ਉਸੇ ਮੁਤਾਬਿਕ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਕੋਈ ਪਹਿਲੀ ਕਲਾਸ ਦਾ ਬੱਚਾ ਗੁਰੂ ਘਰ ਜਾਂਦਾ ਹੈ ਤਾਂ ਜਾ ਕੇ ਮੱਥਾ ਟੇਕਦਾ ਹੈ, ਸੇਵਾ ਕਰਦਾ ਹੈ। ਪੇਪਰ ਵੀ ਇਹੋ ਜਿਹੇ ਹਨ। ਗੁਰੂ ਘਰ ਜਾਂਦਾ ਹੈ ਤਾਂ ਕਦੀ ਜੇਬ ਵਿੱਚ ਮੱਥਾ ਟੇਕਣ ਲਈ ਪੈਸੇ ਨਹੀਂ ਹੁੰਦੇ। ਸੇਵਾ ਕਰਨ ਜਾਂਦਾ ਹੈ ਤਾਂ ਸੇਵਾ ਜਾਂ ਤਾਂ ਹੋ ਚੁੱਕੀ ਹੁੰਦੀ ਹੈ ਜਾਂ ਮਿਲਦੀ ਨਹੀਂ, ਤਾਂ ਉਹ ਆਪਣੇ ਆਪ ਨੂੰ ਕੋਸਦਾ ਹੈ। ਅਸਲ ਵਿੱਚ ਇਹ ਉਸਦਾ ਪੇਪਰ ਹੁੰਦਾ ਹੈ। ਵੱਡੀ ਕਲਾਸ ਹੋ ਗਈ, ਕਦੇ ਕੰਮ ਕਾਰ ਵਿੱਚ ਨੁਕਸਾਨ ਜਾਂ ਰੁਕਾਵਟ ਜਾਂ ਛੋਟੀ ਮੋਟੀ ਸੱਟ ਲੱਗ ਜਾਣੀ, ਇਹ ਵੀ ਪੇਪਰ ਹਨ। ਇਸ ਵਿੱਚ ਅਭਿਆਸੀ ਨੂੰ ਆਪਣੀਆਂ ਗਲਤੀਆਂ ਦੇਖਣੀਆਂ ਹੁੰਦੀਆਂ ਹਨ। ਜੇ ਉਹ ਆਪਣੇ ਆਪ ਨੂੰ ਦੇਖਦਾ ਹੈ ਤਾਂ ਗਲਤੀ ਲੱਭ ਕੇ ਉਸਦਾ ਸੁਧਾਰ ਕਰਦਾ ਹੈ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੇ ਪੇਪਰ ਵਿੱਚੋਂ ਪਾਸ ਹੋਇਆ ਜਾ ਸਕੇ। ਹੋਰ ਵੱਡੀਆਂ ਕਲਾਸਾਂ ਵਿੱਚ ਪੇਪਰ ਬਹੁਤ ਸਖਤ ਹੁੰਦੇ ਹਨ, ਜਿਸ ਤਰ੍ਹਾਂ ਕਿਸੇ ਦਾ ਕੰਮਕਾਰ ਡੁੱਬ ਗਿਆ, ਕਿਸੇ ਦਾ ਜਵਾਨ ਬੱਚਾ ਮਰ ਗਿਆ। ਜੋ ਦੁੱਖ ਸੁੱਖ ਨੂੰ ਇੱਕ ਸਮਾਨ ਸਮਝਦੇ ਹਨ, ਉਹੀ ਇਸ ਪੇਪਰ ਨੂੰ ਪਾਸ ਕਰਦੇ ਹਨ। ਜ਼ਿਆਦਾਤਰ ਫੇਲ ਹੀ ਹੁੰਦੇ ਹਨ। ਭਾਈ ਮੰਝ ਜੀ ਨੇ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਲਈ ਸੀ। ਪੇਪਰ ਬਹੁਤ ਸਖਤ ਸਨ। ਸਭ ਤੋਂ ਪਹਿਲਾਂ ਪਿੰਡ ਦੀ ਚੌਧਰੀ ਗਈ, ਡੰਗਰ ਮਰ ਗਏ, ਕੰਮਕਾਰ ਦਾ ਨੁਕਸਾਨ, ਗਰੀਬੀ ਆ ਗਈ, ਘਰ ਬਾਰ ਵੀ ਗਿਆ। ਆਪ ਜੀ ਅੰਮ੍ਰਿਤਸਰ ਆ ਗਏ, ਇੱਥੇ ਵੀ ਪੇਪਰ ਹੋਏ। ਧੰਨ ਸਨ ਭਾਈ ਮੰਝ ਜੀ, ਜਿਨ੍ਹਾਂ ਹਰ ਪੇਪਰ ਨੂੰ ਬੜੇ ਸਬਰ ਨਾਲ ਪਾਸ ਕੀਤਾ ਤੇ ਅੰਤ ਭਾਈ ਮੰਝ ਜੀ ਗੁਰੂ ਦੇ ਪਿਆਰੇ ਹੋ ਗਏ। ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਅਗਲਾ ਪਾਠ ਅਸੀਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।